ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ। ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ ਪਿੱਛੇ ਲਾਈ ਰੱਖਦੇ ਆ।
ਓ Moose ਵਾਲੇ ਜੱਟ ਦੇ ਵੀ ਯਾਰ ਅਥਰੇ, ਓ ਤੀਜੇ ਦਿਨ ਬੰਦਾ ਭੜਕਾਈ ਰੱਖਦੇ।
ਓ ਤੇਰੇ ਨਾਲ ਦੀਆਂ ਅੱਲੜਾਂ ਦੇ ਟੋਲੇ ਸੋਹਣੀਏ, ਜੇ ਟਾਉਨ ਦੀ ਮੰਡੀਰ।